ਨਮਸਕਾਰ ਸਾਥੀਓ, ਆਹ ਵੀਡੀਓ ਤੁਹਾਡੇ ਸਾਹਮਣੇ ਚੱਲ ਰਹੀ ਹੈ, ਅਸੀਂ ਸਤੰਬਰ 2025 ਦੇ ਵਿੱਚ ਚਾਲੂ ਕੀਤੀ ਸੀ। ਬੀਤ ਇਲਾਕੇ ਦੇ ਝੁੰਗੀਆਂ ਪਿੰਡ ਤੋਂ ਲੈ ਕੇ ਪਿਪਲੀਆਲ ਪਿੰਡ ਦੇ ਵਿੱਚੋਂ ਹੁੰਦੇ ਹੋਏ ਅਸੀਂ ਟਿੱਬੀਆਂ ਪਿੰਡ ਨੂੰ ਦਿਖਾਇਆ ਸੀ। ਇਹ ਬੀਣੇਵਾਲ ਪਿੰਡ ਕਿਹਾ ਜਾਂਦਾ ਪੁਰਾਣੇ ਸਮੇਂ ਤੋਂ। ਇਹ ਸਾਡੇ ਬੀਤ ਇਲਾਕੇ ਦੇ 37 ਪਿੰਡਾਂ ਦਾ ਸਭ ਤੋਂ ਵੱਡਾ ਪਿੰਡ ਹੈ। ਇਸ ਦਾ ਪਹਿਲਾ ਪਾਰਟ ਬਣਾ ਕੇ ਮੈਂ ਉਦੋਂ ਤੁਹਾਨੂੰ ਦਿਖਾਇਆ ਸੀ ਕਿ ਆਪਾਂ ਸਰਕਾਰ ਨੂੰ 3-4 ਮਹੀਨੇ ਦਾ ਸਮਾਂ ਦੇ ਸਕੀਏ, ਫਿਰ ਦੇਖਦੇ ਹਾਂ ਕਿ ਸਾਡੀ ਸਰਕਾਰ ਸਾਡੀਆਂ ਸਮੱਸਿਆਵਾਂ ਨੂੰ ਸੁਣਦੇ ਹੋਏ ਸਾਡੇ ਦੁੱਖਾਂ ਨੂੰ ਦੂਰ ਕਰਨ ਦੇ ਲਈ ਇਹ ਸੜਕਾਂ ਬਣਾਉਂਦੀ ਹੈ ਜਾਂ ਨਹੀਂ। ਕਿਉਂਕਿ ਜਿਵੇਂ ਕਿ ਤੁਹਾਨੂੰ ਸਭ ਨੂੰ ਪਤਾ ਹੈ, ਸਰਕਾਰ ਨੂੰ ਬਣਿਆ 4 ਸਾਲ ਹੋ ਗਏ ਨੇ ਤੇ 4 ਸਾਲ ਦੇ ਵਿੱਚ ਉਹਨਾਂ ਨੇ ਕੀ ਕੀਤਾ ਸਾਡੇ ਲਈ, ਉਹ ਤੁਹਾਡੇ ਬਿਲਕੁਲ ਸਾਹਮਣੇ ਹੈ। ਤੁਸੀਂ ਦੇਖ ਸਕਦੇ ਹੋ ਇਸ ਰੋਡ ਦੇ ਉੱਪਰ ਜਦੋਂ ਮੈਂ 4 ਮਹੀਨੇ ਪਹਿਲਾਂ ਜਾਂ 3.5 ਮਹੀਨੇ ਪਹਿਲਾਂ ਵੀਡੀਓ ਬਣਾਈ ਸੀ ਤੇ ਹੁਣ ਦੇਖਣ ਦੇ ਵਿੱਚ ਆਇਆ, ਜਿਹੜੇ ਟੋਏ ਟਿੱਬੇ ਤੁਹਾਨੂੰ ਮੈਂ ਦਿਖਾਏ ਹੈ, ਇਹਨਾਂ ਵਿੱਚੋਂ ਕਿਤੇ ਕਿਤੇ ਮਾੜੀ ਮੋਟੀ ਮਿੱਟੀ ਪਾ ਕੇ ਉਹਨੂੰ ਸਿੱਧਾ ਕਰ ਦਿੱਤਾ ਗਿਆ, ਪਰੰਤੂ ਹਲੇ ਤੱਕ ਵੀ ਰੋਡ ਦੀ ਬਾਕੀ ਪੱਧਰ ਤੇ ਹਾਲਤ ਬਹੁਤ ਹੀ ਖਸਤਾ ਹੈ। ਮੈਂ ਤੁਹਾਨੂੰ ਇੱਕ ਵਾਰ ਫੇਰ ਤੋਂ ਹੁਣ ਉਹਦੇ ਦਰਸ਼ਨ ਕਰਵਾਵਾਂਗਾ ਤੇ ਲੋਕਾਂ ਨੂੰ ਵੀ ਉਮੀਦ ਕਰਦਾ ਇਹਦੇ ਤੇ ਸਰਕਾਰ ਤੋਂ ਸਵਾਲ ਪੁੱਛਣ ਤੇ ਆਪਣੀ ਮੰਗ ਰੱਖਣ। ਤੇ ਆਜੋ ਦੇਖਦੇ ਹਾਂ ਅਸੀਂ।
ਭਗਵਾਨ ਸਾਹਿਬ, ਸਾਡੇ ਰੋਡ ਨੂੰ ਵਧੀਆ ਕਰ ਦਿਓ।
ਠੀਕ ਹੈ। ਕਿਹੜੀ ਕਲਾਸ ਪੜ੍ਹਦਾ ਪੁੱਤ?
ਪਹਿਲੀ।
ਤੁਸੀਂ ਪੁੱਤ?
ਥਰਡ।
ਆ ਪੁੱਤ ਕਿਹੜੀ ਕਲਾਸ?
ਸੈਕਿੰਡ।
ਠੀਕ ਹੈ ਪੁੱਤ, ਜਾ।
ਸੈਕਿੰਡ ਜਾ ਲੋ।
ਸਾਥੀਓ, ਇਹ ਉਹ ਜਗ੍ਹਾ ਹੈ ਜਿਹੜੀ ਪਹਿਲੇ ਪਾਰਟ ਦੇ ਵਿੱਚ ਦਿਖਾਈ ਸੀ ਤੁਹਾਨੂੰ, ਝੁੰਗੀਆਂ ਤੋਂ ਪਿਪਲੀਆਲ ਹੁੰਦੇ ਹੋਏ ਟਿੱਬੀਆਂ ਪਿੰਡ ਦਾ ਸਫ਼ਰ ਕਰਵਾਇਆ ਸੀ। ਤੇ ਇਹ ਉਸ ਤੋਂ ਅਗਲੀ ਕੜੀ ਹੈ, ਟਿੱਬੀਆਂ ਤੋਂ ਹੁੰਦੇ ਹੋਏ ਅਸੀਂ ਬੀਣੇਵਾਲ ਪਿੰਡ ਨੂੰ ਜਾਵਾਂਗੇ। ਤੇ ਇੱਥੇ ਸਾਨੂੰ ਬੱਸ ਨੂੰ ਸਾਈਡ ਦੇਣ ਦੇ ਲਈ ਗੱਡੀ ਆਪਣੀ ਬਿਲਕੁਲ ਸਾਈਡ ਤੇ ਕਰਨੀ ਪਈ, ਕਿਉਂਕਿ ਬਿਲਕੁਲ ਜਗ੍ਹਾ ਨਹੀਂ ਹੈ ਇੱਥੇ। ਤੇ ਤੁਹਾਨੂੰ ਇੱਥੇ ਦਿਖਾਵਾਂਗੇ ਕਿ ਇੱਕ ਬਹੁਤ ਹੀ ਇਤਿਹਾਸਿਕ ਸਥਾਨ ਸਾਡਾ ਬੀਣੇਵਾਲ ਤੋਂ ਭਗਵਾਨ ਸ਼੍ਰੀ ਕ੍ਰਿਸ਼ਨ ਜੀ ਦੀ ਕੁਟੀਆ ਹੈਗੀ ਹੈ, ਜਿੱਥੇ ਅਲੱਗ-ਅਲੱਗ ਸੰਤਾਂ ਨੇ ਸੇਵਾ ਕੀਤੀ। ਤੇ ਇੱਥੇ ਲੰਬੇ ਸਮੇਂ ਤੋਂ ਜਿਹੜੇ ਸੰਤ ਰਹੇ ਨੇ ਕ੍ਰਿਸ਼ਨਾਨੰਦ ਜੀ ਮਹਾਰਾਜ, ਉਹਨਾਂ ਨੇ ਕਾਫੀ ਲੰਬੇ ਸਮੇਂ ਇੱਥੇ ਸੇਵਾ ਕੀਤੀ ਹੈ, ਜਿਸ ਕਰਕੇ ਇਸ ਕੁਟੀਆ ਦਾ ਨਾਂ ਕ੍ਰਿਸ਼ਨਾਨੰਦ ਜੀ ਦੀ ਕੁਟੀਆ ਵੀ ਕਿਹਾ ਜਾਂਦਾ ਹੈ। ਇੱਥੇ ਗਊਆਂ ਦੀ ਸੇਵਾ ਵੀ ਕਾਫੀ ਵੱਡੇ ਪੱਧਰ ਤੇ ਹੁੰਦੀ ਹੈ। ਤੇ ਆਹ ਤੁਸੀਂ ਦੇਖ ਰਹੇ ਹੋ, ਇਹ ਰਸਤਾ ਇੱਕ ਪਾਸੇ ਮਧਵਾਣੀ ਨੂੰ ਜਾ ਰਿਹਾ ਸੀ ਤੇ ਇੱਕ ਪਾਸੇ ਬੀਣੇਵਾਲ ਨੂੰ। ਮਧਵਾਣੀ ਪਿੰਡ ਉਹ ਹੈ ਜਿਹੜਾ ਕਿ ਲਗਾਤਾਰ ਸੰਘਰਸ਼ ਕਰ ਰਿਹਾ ਬੀਤ ਦੇ ਲੋਕਾਂ ਨੂੰ ਲੈ ਕੇ, ਫੈਕਟਰੀਆਂ ਦੇ ਪੋਲੂਸ਼ਨ ਦੇ ਖਿਲਾਫ, ਮਾਈਨਿੰਗ ਦੇ ਖਿਲਾਫ। ਤੇ ਇਹ ਉਹ ਪਿੰਡ ਦੀ ਇੱਕ ਅਲੱਗ ਤੋਂ ਵੀਡੀਓ ਬਣਾਵਾਂਗੇ। ਲੋਕਾਂ ਨੇ ਬਹੁਤ ਜ਼ਿਆਦਾ ਤਰਾਸਦੀ ਦੇ ਵਿੱਚ ਸਫ਼ਰ ਕੱਢਿਆ ਹੈਗਾ, ਆਪਣਾ ਜੀਵਨ ਜੀ ਰਹੇ ਨੇ ਬਹੁਤ ਜ਼ਿਆਦਾ ਦੁਖਦ ਹਾਲਾਤਾਂ ਦੇ ਵਿੱਚ। ਤੇ ਆਹ ਤੁਸੀਂ ਦੇਖੋ ਕਿ ਰੋਡ ਦੇ ਹਾਲਾਤ, ਅੱਗੇ ਅਸੀਂ ਕੁਟੀਆ ਤੋਂ ਹੁੰਦੇ ਹੋਏ ਤੇ ਬੀਣੇਵਾਲ ਦੇ ਥੱਲੇ ਉਤਰ ਰਹੇ ਹਾਂ। ਆਹ ਬਿਲਕੁਲ ਨਾਲ ਜਿਹੜਾ ਤੁਸੀਂ ਦੇਖ ਰਹੇ ਹੋ ਸਾਡੇ ਖੱਬੇ ਹੱਥ ਨੂੰ, ਇਹ ਆਪਣਾ ਐਸਸੀ ਭਾਈਚਾਰਾ ਬੀਣੇਵਾਲ ਤੋਂ।
ਜਿਹੜਾ ਕਿ ਉਹਨਾਂ ਦੇ ਰੋਡ ਸੜਕਾਂ ਦੇ ਹਾਲਾਤ ਹੋਰ ਵੀ ਬਦ ਤੋਂ ਬਦਤਰ ਨੇ। ਛੋਟੇ ਛੋਟੇ ਬੱਚੇ ਸਕੂਲਾਂ ਤੋਂ ਆ ਰਹੇ ਨੇ, ਗੱਡੀਆਂ ਤੋਂ ਬਚ ਰਹੇ ਨੇ ਤੇ ਟਿੱਪਰਾਂ ਤੋਂ ਬਚ ਰਹੇ ਨੇ, ਟਰੱਕਾਂ ਤੋਂ ਬਚ ਰਹੇ ਨੇ, ਪਾਣੀ ਦੇ ਛੱਪੜਾਂ ਤੋਂ ਬਚ ਰਹੇ ਨੇ। ਦੇਖ ਸਕਦੇ ਤੁਸੀਂ ਆਪਣੀਆਂ ਅੱਖਾਂ ਦੇ ਸਾਹਮਣੇ। ਤੇ ਇਹ ਪੰਜਾਬ ਸਰਕਾਰ ਦਾ 4 ਸਾਲਾਂ ਦੇ ਬਾਅਦ ਦਾ ਜਿਹੜਾ ਵਿਕਾਸ ਹੈ, ਉਹ ਤੁਹਾਡੇ ਬਿਲਕੁਲ ਸਾਹਮਣੇ ਹੈ ਸਾਥੀਓ। ਇਹਦੇ ਵਿੱਚ ਅਸੀਂ ਵੀ ਬਹੁਤ ਯੋਗਦਾਨ ਪਾਇਆ ਸੀ, ਹਰ ਵਰਗ ਨੇ ਯੋਗਦਾਨ ਪਾਇਆ ਸੀ, ਅਧਿਆਪਕ ਵਰਗ ਨੇ ਜਾਂ ਕਿਸੇ ਵੀ ਸਰਕਾਰੀ ਮੁਲਾਜ਼ਮ ਨੇ ਯੋਗਦਾਨ ਦਿੱਤਾ ਸੀ ਤਾਂ ਕਿ ਪੰਜਾਬ ਦਾ ਵਿਕਾਸ ਹੋ ਸਕੇ। ਲੇਕਿਨ ਵਿਕਾਸ ਹਜੇ 4 ਸਾਲ ਸਾਨੂੰ ਦਿਖਿਆ ਨਹੀਂ ਹੈ ਤੇ ਅਸੀਂ ਇਹਨੂੰ ਦੇਖਣ ਦੇ ਲਈ ਰੋਡ ਤੇ ਜਾ ਰਹੇ ਹਾਂ। ਸਾਡੇ ਬੀਤ ਇਲਾਕੇ ਦੇ ਵਿੱਚ ਚਾਰ ਸੀਨੀਅਰ ਸੈਕੰਡਰੀ ਸਕੂਲ ਨੇ, 12ਵੀਂ ਤੱਕ ਦੇ ਸਕੂਲ ਨੇ, ਜਿਨ੍ਹਾਂ ਵਿੱਚੋਂ ਬਹੁਤ ਹੀ ਪ੍ਰਸਿੱਧ ਤੇ ਪ੍ਰਮੁੱਖ ਸਕੂਲ ਸ਼ਹੀਦ ਬਲਦੇਵ ਰਾਜ ਜੀ ਸੀਨੀਅਰ ਸੈਕੰਡਰੀ ਹਾਈ ਸਕੂਲ ਬੀਣੇਵਾਲ ਦਾ ਹੈਗਾ। ਤੇ ਇੱਥੇ ਤੁਸੀਂ ਆਲੇ ਦੁਆਲੇ ਦੇ ਹਾਲਾਤ ਦੇਖ ਸਕਦੇ ਹੋ ਕਿ ਬੱਚੇ ਕਿਵੇਂ ਸਕੂਲ ਤੋਂ ਆਉਂਦੇ ਨੇ ਤੇ ਕਿਵੇਂ ਸਕੂਲ ਤੋਂ ਜਾਂਦੇ ਨੇ। ਇਸ ਵੇਲੇ ਟਾਈਮ ਠੀਕ 1 ਵਜੇ ਦਾ ਹੋ ਚੁੱਕਾ ਹੈ। ਥੋੜਾ ਜਿਹਾ ਮੀਂਹ ਪੈਣ ਦੇ ਨਾਲ ਰੋਡ ਦੇ ਇਹੋ ਜਿਹੇ ਹਾਲਾਤ ਹੋ ਜਾਂਦੇ ਨੇ ਕਿ ਪਤਾ ਨਹੀਂ ਲੱਗਦਾ ਰੋਡ ਦੇ ਵਿੱਚ ਖੱਡੇ, ਟੋਏ, ਛੱਪੜ ਨੇ ਜਾਂ ਫਿਰ ਛੱਪੜਾਂ ਦੇ ਵਿੱਚ, ਟੋਭਿਆਂ ਦੇ ਵਿੱਚ ਸਾਡੀ ਸੜਕ ਕਿਤੇ ਮਾੜੀ ਮੋਟੀ ਦਿਖਾਈ ਦਿੰਦੀ ਹੈ। ਤੇ ਆ ਤੁਸੀਂ ਦੇਖ ਸਕਦੇ ਹੋ 1 ਵਜੇ ਦੇ ਸਮੇਂ ਦੇ ਵਿੱਚ ਲਗਾਤਾਰ ਜਿਹੜੇ ਮਾਈਨਿੰਗ ਨਾਲ ਭਰੇ ਹੋਏ ਟਿੱਪਰ ਭਾਰੇ, ਆ ਦੇਖੋ ਖੜਾ ਸਰਕਾਰੀ ਸਕੂਲ ਦੇ ਬਿਲਕੁਲ ਸਾਹਮਣੇ। ਸਾਨੂੰ ਰਸਤਾ ਦੇਣ ਲਈ ਰੁਕਣਾ ਪਿਆ ਕਿਉਂਕਿ ਜਗ੍ਹਾ ਬਿਲਕੁਲ ਛੋਟੀ ਹੈ। 1 ਵੱਜ ਚੁੱਕਾ ਤੇ ਤੁਸੀਂ ਦੇਖੋਗੇ ਕਿਵੇਂ ਹੋਰ ਲੋਕ ਵੀ ਜਿਹੜੇ ਆਮ ਕੋਈ ਸਮਾਨ ਲੈਣ ਜਾਂਦੇ ਨੇ, ਉਹ ਵੀ ਬੜੇ ਪਰੇਸ਼ਾਨ ਹੁੰਦੇ ਨੇ ਇਹੋ ਜਿਹੇ ਹਾਲਾਤ ਦੇਖਦੇ ਹੋਏ। ਤੇ ਮੈਂ ਸਰਕਾਰ ਤੋਂ, ਪੰਜਾਬ ਦੇ ਡਿਪਟੀ ਸਪੀਕਰ ਸਾਹਿਬ ਨੂੰ ਇਹ ਦੱਸਣਾ ਚਾਹੁੰਦਾ ਕਿ ਜਦੋਂ ਤੁਸੀਂ ਵੋਟਾਂ ਲੈਣੀਆਂ ਹੁੰਦੀਆਂ, ਤੁਸੀਂ ਗਰਾਊਂਡ ਤੇ ਆ ਕੇ ਕਹਿੰਦੇ ਆ ਕਿ ਸਾਨੂੰ ਸਭ ਕੁਝ ਪਤਾ। ਹੁਣ ਤੁਹਾਨੂੰ ਕੀ ਇਹ ਹਾਲਾਤ ਦਿਖਾਈ ਨਹੀਂ ਦੇ ਰਹੇ? ਤੁਹਾਡੇ ਘਰ ਤੋਂ ਇਹ ਸਿਰਫ 13 ਜਾਂ 14 ਕਿਲੋਮੀਟਰ ਦੂਰ ਹੈ, ਤੁਸੀਂ ਆ ਕੇ ਆਪਣਾ ਇਲਾਕਾ ਨਹੀਂ ਦੇਖਦੇ? ਇਹ ਉਹੀ ਇਲਾਕਾ ਹੈ, ਬੀਤ ਇਲਾਕਾ, ਜਿੱਥੇ ਹੁਣੇ-ਹੁਣੇ ਜ਼ਿਲ੍ਹਾ ਪਰਿਸ਼ਦ ਦੇ ਇਲੈਕਸ਼ਨ ਹੋ ਕੇ ਹਟੇ ਨੇ, ਜਿਨ੍ਹਾਂ ਵਿੱਚੋਂ ਪੰਜ ਸੀਟਾਂ ਕੁੱਲ ਨੇ ਬੀਤ ਇਲਾਕੇ ਦੀਆਂ ਤੇ ਚਾਰ ਸੀਟਾਂ ਆਮ ਆਦਮੀ ਪਾਰਟੀ ਹਾਰ ਚੁੱਕੀ ਹੈ ਤੇ ਕੇਵਲ ਇੱਕ ਸੀਟ ਬਲਾਕ ਸੰਮਤੀ ਦੀ ਤੁਹਾਡੀ ਝੋਲੀ ਵਿੱਚ ਪਈ ਹੈ। ਕੀ ਤੁਸੀਂ ਸਮਝਦੇ ਹੋ ਕਿ ਤੁਸੀਂ ਇਹ ਕੰਮ ਕੀਤਾ? ਤੁਸੀਂ ਲੋਕਾਂ ਨੂੰ ਅਕਸਰ ਕਹਿੰਦੇ ਜੇ ਕੰਮ ਕੀਤਾ ਤਾਂ ਵੋਟ ਪਾਇਓ। ਤੁਸੀਂ ਇਹ ਦੱਸ ਰਹੇ ਹੋ, ਤੁਸੀਂ ਇਲਾਕੇ ਦੇ ਵਿੱਚ ਜਿਹੜੀ ਧਾਰਾ 4 ਤੇ 5 ਲੱਗੀ ਹੈ, ਉਹਦੇ ਲੱਗਿਆਂ ਹੁੰਦਿਆਂ ਹੋਇਆਂ ਵੀ ਤੁਸੀਂ ਮਾਈਨਿੰਗ ਰੁਕਵਾ ਨਹੀਂ ਸਕੇ। ਸਾਡੇ ਬੀਤ ਇਲਾਕੇ ਦੇ 37 ਪਿੰਡਾਂ ਨੂੰ ਬਰਬਾਦ ਕਰਨ ਦੇ ਵਿੱਚ ਅੱਜ ਦੇ ਸਮੇਂ ਦੇ ਵਿੱਚ ਜੇ ਮੈਂ ਸਮਝਦਾ ਸਭ ਤੋਂ ਵੱਡਾ ਹੱਥ ਤੁਹਾਡਾ ਹੈ। ਤੇ ਮੈਂ ਸਮਝਦਾ ਸਾਨੂੰ ਮਾਫੀ ਮੰਗਣੀ ਚਾਹੀਦੀ ਹੈ ਲੋਕਾਂ ਦੇ ਵਿੱਚ ਆ ਕੇ ਕਿ ਤੁਸੀਂ ਇਹ ਹਾਲਾਤ ਪੈਦਾ ਕਰ ਦਿੱਤੇ। ਬਹੁਤ ਧੰਨਵਾਦ।